JSS AshaKiran Special School ਅਤੇ ਟੀਚਰਸ ਟ੍ਰੇਨਿੰਗ ਇੰਸਟੀਚਿਊਟ, ਹੁਸ਼ਿਆਰਪੁਰ, ਪੰਜਾਬ ਵਿੱਚ Diploma in Special Education course ਵਿੱਚ ਡਾਇਰੈਕਟ ਐਡਮਿਸ਼ਨ ਸ਼ੁਰੂ ਹੋ ਚੁੱਕੀ ਹੈ। ਇਸ ਕੋਰਸ ਨੂੰ ਕਰਨ ਲਈ 12ਵੀਂ ਵਿੱਚ 50% ਨੰਬਰਾਂ ਨਾਲ ਪਾਸ ਹੋਣਾ ਬਹੁਤ ਹੀ ਜ਼ਰੂਰੀ ਹੈ। ਇਸ ਇੰਸਟੀਚਿਊਟ ਵਿੱਚ ਇਹ ਡਿਪਲੋਮਾ 2011 ਤੋਂ ਕਰਵਾਇਆ ਜਾ ਰਿਹਾ ਹੈ। 2011 ਤੋਂ ਜਿਨ੍ਹਾਂ ਵਿਦਿਆਰਥੀਆਂ ਨੇ ਇਹ ਡਿਪਲੋਮਾ ਕੀਤਾ ਹੈ, ਉਹ ਵੱਖ-ਵੱਖ ਸਕੂਲਾਂ ਵਿੱਚ ਜਿਵੇਂ ਕਿ CBSE, ICSE, PSEB, KBS, DSSB ਅਤੇ ਆਰਮੀ ਕੈਂਟ ਸਕੂਲਾਂ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਹਨ। ਇਹ ਡਿਪਲੋਮਾ JBT, ETT ਅਤੇ DLED ਦੇ ਬਰਾਬਰ ਹੈ। ਸੁਪਰੀਮ ਕੋਰਟ ਦੇ ਆਰਡਰ ਦੇ ਅਨੁਸਾਰ ਹਰ ਸਕੂਲ ਦੇ ਵਿੱਚ ਇੱਕ ਸਪੈਸ਼ਲ ਐਜੂਕੇਟਰ ਦੀ ਪੋਸਟ ਹੋਣਾ ਬਹੁਤ ਹੀ ਲਾਜ਼ਮੀ ਹੈ। ਨਾਲ ਹੀ ਨਾਲ ਇਸ ਕੋਰਸ ਨੂੰ ਪੂਰਾ ਕਰਨ ਤੇ ਪਹਿਲੀ ਤੋਂ ਪੰਜਵੀਂ ਕਲਾਸ ਦੇ ਬੱਚਿਆਂ ਨੂੰ ਪੜ੍ਹਾਉਣ ਲਈ ਪ੍ਰਾਇਮਰੀ ਟੀਚਰ ਬਣਦੇ ਹਨ। RCI, Rehabilitation Council of India ਦੇ ਅਨੁਸਾਰ ਇਸ ਕੋਰਸ ਲਈ 35 ਸੀਟਾਂ ਦੀ ਆਗਿਆ ਮਿਲੀ ਹੋਈ ਹੈ। ਇਹ college NSP, National Scholarship Portal ਅਤੇ PSP, Punjab Scholarship Portal, Doctor BR Ambedkar portal ਤੇ ਰਜਿਸਟਰ ਹੈ। ਇਸ ਕੋਰਸ ਦੀ ਹੋਰ ਵੱਧ ਜਾਣਕਾਰੀ ਪ੍ਰਾਪਤ ਕਰਨ ਲਈ ਇਹਨਾਂ ਦੋ ਨੰਬਰਾਂ ਤੇ ਸੰਪਰਕ ਕਰੋ: 9418815967 ਅਤੇ ਦੂਜਾ ਨੰਬਰ 7986494627।